ਲਾਹੌਰ ਦੀਆਂ ਗਲੀਆਂ ਦੇ ਵਿੱਚੋਂ ਆਵਾਜ਼ਾਂ ਆ ਰਹੀਆਂ ਨੇ, ਕੀ ਮੁਸਲਮਾਨ ਕੀ ਹਿੰਦੂ, ਹਰ ਕੋਈ ਇਹੀ ਕਹਿ ਰਿਹਾ ਹੈ। ਆਓ ਆਪਾਂ ਵੀ ਕਹਿ ਦਈਏ, ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅਰਜਨ ਸਾਹਿਬ ਜੀ ਧੰਨ ਹੈ। ਕਿ ਚੱਲੀਏ ਲਾਹੌਰ ਦੀਆਂ ਗਲੀਆਂ ਵਿੱਚ, ਸਾਨੂੰ ਪਤਾ ਹੋਵੇ ਵੀ ਇੱਧਰ ਕੋਈ ਬਿਮਾਰੀ ਫੈਲੀ ਆ, ਆਪਾਂ ਜਾਵਾਂਗੇ ਜੀ, ਕਰਾਂਗੇ ਸੇਵਾ, ਕਰਕੇ ਵਿਖਾਈ ਆ ਗੁਰੂ ਜੀ। ਤੇ ਸਾਈਂ ਮੀਆਂ ਮੀਰ ਜੀ ਨੇ ਆਪਣੀਆਂ ਅੱਖਾਂ ਨਾਲ ਗੁਰੂ ਜੀ ਨੂੰ ਜਦੋਂ ਸੇਵਾ ਕਰਦੇ ਵੇਖਿਆ ਨਾ, ਆ ਕੇ ਚਰਨਾਂ ਤੇ ਡਿੱਗ ਪਿਆ, ਕਹਿਣ ਲੱਗਿਆ, ਦਾਤਿਆ, ਮੁਸਲਮਾਨ ਕਦੇ ਵੀ ਇੱਕ ਅੱਲਾ ਤੋਂ ਬਿਨਾਂ ਕਿਸੇ ਦੂਜੇ ਅੱਗੇ ਸਜਦਾ ਨਹੀਂ ਕਰਦਾ, ਪਰ ਮੈਂ ਕੀ ਕਰਾਂ ਗੁਰੂ ਅਰਜਨ ਸਾਹਿਬ ਜੀ, ਮੈਨੂੰ ਤੁਹਾਡੇ ਵਿੱਚੋਂ ਖੁਦਾ ਨਜ਼ਰ ਆ ਰਿਹਾ ਹੈ। ਭੱਟ ਸਹਿਬਾਨ ਵੀ ਕਹਿ ਰਹੇ ਆ, ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ, ਪ੍ਰਤੱਖ ਹਰ ਨੇ। ਸਾਈਂ ਮੀਆਂ ਮੀਰ ਜੀ ਕਹਿ ਰਹੇ ਨੇ, ਅੱਜ ਤੋਂ ਬਾਅਦ ਮੇਰਾ ਸਿਰ ਇੱਕ ਖੁਦਾ ਦੇ ਅੱਗੇ ਤੇ ਤੁਹਾਡੇ ਅੱਗੇ ਝੁਕੇਗਾ।